ਨੀ ਪਾ ਦੇ ਭਗਵਾਨਾ, ਦੁਨੀਆ ਡੋਲ ਗਈ। ਮੀਂਹ ਨਾ ਪਾਉਂਦੇ, ਰੱਬਾ ਤੈਨੂੰ ਤਰਸ ਨਹੀਂ, ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ।
ਸਾਡੇ ਘਰਾਂ ਨੂੰ ਆਏ ਪਾਣੀ ਦੀ ਘੁੱਟ ਦੇਈਂ ਵੇ ਰੱਬਾ।
ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੀ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਜੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੀ ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ ਅੱਗੇ ਜੀ, ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ।
ਭੈਣਾਂ, ਧੀਆਂ, ਕੁਮਾਰੀਆਂ ਗੁੱਡੀਆਂ ਸਾਰੀਆਂ ਜਿੰਨੀਆਂ ਸਹੁਰਿਆਂ ਤੋਂ ਆਈਆਂ ਹੋਈਆਂ ਕੁੜੀਆਂ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ। ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਰਲ ਕੇ ਹੀ ਰਾਜੀ ਨਹੀਂ। ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ। ਉਹੀ ਕਹਿੰਦੀਆਂ ਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਸਾਨੂੰ ਪਰਮਾਤਮਾ ਤੂੰ ਇੰਦਰ ਦੇਵਤਾ ਹੀ ਦਿਆਲ ਹੋ, ਵੀ ਸਾਨੂੰ ਮੀਂਹ ਦੀ ਲੋੜ ਹੈ।
ਬਹੁਤ ਗਰਮੀ ਹੈ, ਸਾਰੇ ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮੀਂਹ ਪੈ ਜੇ।
ਇਹ ਪੁਰਾਤਨ ਸਮਿਆਂ ਵਿੱਚ ਕੀ ਜਿਹੜਾ ਹੈਗਾ ਰਿਵਾਜ ਹੁੰਦਾ ਸੀ, ਅੱਜ ਕਿਉਂ ਗੁੱਡੀ ਫੂਕੀ ਗਈ?
ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੀ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਜੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੀ ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ ਅੱਗੇ ਜੀ, ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ।
ਤੇ ਇਹਦੇ 'ਚ ਜਿਹਨੂੰ ਗੁੱਡੀ ਆ ਜਿਹੜੀ, ਇਹਦਾ ਕੀ ਇਹਨੂੰ ਕਿਹਾ ਗਿਆ, ਕੋਈ ਇਹਦਾ ਕੋਈ ਪਿਛੋਕੜ ਕੋਈ ਹੈ ਪਤਾ ਤੁਹਾਨੂੰ?
ਪਿਛੋਕੜ ਬਸ ਆਹੀ ਹੈ, ਆਪੇ ਬਣ ਜਾਂਦੇ ਨੇ ਮਾਈਆਂ ਇਕੱਠੀਆਂ ਹੋ ਕੇ ਜੀ, ਪੇਕੇ ਵੀ ਬਣ ਜਾਂਦੇ ਨੇ, ਸਹੁਰੇ ਵੀ ਬਣ ਜਾਂਦੇ ਨੇ, ਤੇ ਭੈਣ ਭਾਈ ਭਰਜਾਈਆਂ ਸਭ ਕੁਛ ਰੀਤੀ ਰਿਵਾਜ ਸਾਰੇ ਹੀ ਬਣ ਜਾਂਦੇ ਨੇ ਜੀ।
ਅੱਜ ਦੇ ਦੌਰ ਦੇ ਅੰਦਰ ਤੁਸੀਂ ਇਕੱਠੇ ਹੋਏ ਹੋ, ਪਰਮਾਤਮਾ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰਮਾਤਮਾ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਜਿਵੇਂ ਇਕੱਠੇ ਹੋ ਕੇ ਅਣਥੱਕ ਹੋ ਕੇ ਮਾਈਆਂ ਨੇ ਸੇਵਾ ਕਰੀ ਆ, ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ, ਇਕੱਠਾ ਕਰਕੇ ਫੇਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ। ਮੀਂਹ ਪੈਣਾ ਚਾਹੀਦਾ, ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਆ, ਮੀਂਹ ਵਰਸੇ ਤੇਰੀ ਰਹਿਮਤ ਦਾ, ਵੀ ਮੀਂਹ ਪੈਣਾ ਚਾਹੀਦਾ ਜੀ।
ਭੈਣਾਂ, ਧੀਆਂ, ਕੁਮਾਰੀਆਂ ਗੁੱਡੀਆਂ ਸਾਰੀਆਂ ਜਿੰਨੀਆਂ ਸਹੁਰਿਆਂ ਤੋਂ ਆਈਆਂ ਹੋਈਆਂ ਕੁੜੀਆਂ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ। ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਰਲ ਕੇ ਹੀ ਰਾਜੀ ਨਹੀਂ। ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ। ਉਹੀ ਕਹਿੰਦੇ ਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਸਾਨੂੰ ਪਰਮਾਤਮਾ ਤੂੰ ਇੰਦਰ ਦੇਵਤਾ ਹੀ ਦਿਆਲ ਹੋ, ਵੀ ਸਾਨੂੰ ਮੀਂਹ ਦੀ ਲੋੜ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ।
ਇਹਦੇ ਨਾਲ ਕਿਤੇ ਨਾ ਕਿਤੇ ਸਾਂਝ ਵੀ ਵੱਧਦੀ ਆਪਸ 'ਚ ਜਿਹੜੀਆਂ।
ਹਾਂ ਜੀ, ਪਿਆਰ ਵੀ ਵੱਧਦਾ ਜੀ। ਇਕੱਠੀਆਂ ਹੋਈਆਂ ਨੇ ਜਦ ਤੜਕੇ ਦੀਆਂ ਬੀਬੀਆਂ ਸਾਰੀਆਂ, ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕਲਦੀ ਕਦੇ, ਜਿਹੜੀ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ, ਦੂਜੀ ਦੂਜੀ ਦੀ ਸਹੇਲੀ ਬਣੂਗੀ, ਪਿਆਰ ਵਧੂਗਾ। ਗਾਹਾਂ ਨੂੰ ਇਹਨਾਂ ਨੂੰ, ਅਗਲੀ ਪੀੜ੍ਹੀ ਨੂੰ, ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਇਹ ਗੁੱਡੀ ਫੂਕੀ ਨੇ।
ਬਹੁਤ ਗਰਮੀ ਹੈ, ਸਾਰੇ ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮੀਂਹ ਪੈ ਜੇ।